ਪਹਿਲੇ ਤਾਂ ਮੈਂ ਸਾਰੇ ਮੇਰੇ ਪੱਤਰਕਾਰ ਭਰਾ ਦਾ ਧੰਨਵਾਦ ਕਰਦਾ ਔਰ ਮੇਰੇ ਮੰਤਰੀ ਜੀ ਨੇ ਤੁਹਾਨੂੰ, ਮਾਨਯ ਲਾਲ ਚੰਦ ਕਟਾਰੂਚ ਜੀ ਨੇ ਸਾਰਾ ਡਿਟੇਲ 'ਚ ਦੱਸ ਦਿੱਤਾ ਹੈ। ਮੇਰੇ ਹਲਕਾ ਇੰਚਾਰਜ ਭੂਪਤੀ ਜੀ ਬੈਠੇ ਹੋਏ ਨੇ, ਮੇਰੇ ਅਧਿਅਕਸ਼ ਸਾਡੇ ਪਠਾਨਕੋਟ ਦੇ ਅਮਨ ਸੰਧੂ ਜੀ ਬੈਠੇ ਹੋਏ ਨੇ, ਮੇਰੇ ਨਾਲ ਮੇਰੇ ਅ, ਅ, ਸੁਜਾਨਪੁਰ ਦੇ ਸਾਡੇ ਭਰਾ ਹਲਕਾ ਇੰਚਾਰਜ ਅਮਿਤ ਮੰਟੂ ਜੀ, ਸਾਡੇ ਚੇਅਰਮੈਨ ਸਾਹਿਬ ਬੈਠੇ ਹੋਏ ਨੇ ਸਾਰੇ ਬਾਕੀ ਇੱਥੇ। ਮੈਂ ਇੱਕ ਗੱਲ ਅੱਜ ਕਹਿਣਾ ਚਾਹੁੰਦਾ ਕਿ ਪੰਜਾਬ 'ਚ ਇਹ ਕਾਰਡ ਕੱਟਣ ਵਾਲੀ ਸਕੀਮ ਜਿਹੜੀ ਹੁਣ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਬੀਜੇਪੀ, ਇਹ ਦਸ ਸਾਲ ਪਾਵਰ 'ਚ ਰਹੇ ਨੇ, ਜਦੋਂ ਕਾਰਡ ਕੱਟਣ ਦੀ ਯਾਦ ਨਹੀਂ ਆਈ ਇਹਨਾਂ ਨੂੰ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਕਾਰਡ ਕੱਟਾਂਗੇ। ਮੈਂ ਕਹਿ ਰਿਹਾ, ਇੱਕ ਤਰਫ ਪੰਜਾਬ ਵਿੱਚ ਮਾਨਨੀय ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਪਰਿਵਾਰ ਨੂੰ, ਉਹ ਗਰੀਬ ਹੋਏ, ਅਮੀਰ ਹੋਏ, ਸਾਰੀ ਫੈਸਿਲਿਟੀ ਦੇਣ ਹੈ, ਉਹ ਬਿਜਲੀ ਦੀ ਹੋਏ, ਉਹ ਹੈਲਥ ਕੇਅਰ ਦੀ ਹੋਏ, ਹਰ ਤਰ੍ਹਾਂ ਨਾਲ ਹਰ ਬੱਚੇ ਪ- ਅ, ਪੰਜਾਬ ਦੇ ਨੂੰ ਪ੍ਰੋਪਰਲੀ ਟਰੀਟ ਕੀਤਾ ਜਾਂਦਾ ਹੈ। ਔਰ ਬੀਜੇਪੀ ਕਹਿੰਦੀ ਹੈ ਅਸੀਂ ਰਾਸ਼ਨ ਕੱਟ ਰਹੇ ਹਾਂ, ਕਾਰਡ ਕੱਟ ਰਹੇ ਹਾਂ। ਮੈਂ ਇਹ ਪੁੱਛਣਾ ਚਾਹਨਾ, ਕੋਈ ਕੰਮ ਚੱਜ ਦਾ ਕਰੋ। ਗੁੰਡਾਗਰਦੀ ਬਥੇਰੀ ਹੋ ਗਈ ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਨਾ ਤੁਸੀਂ ਕੁਝ ਕੀਤਾ ਹੈ। ਸਤੱਤਰ ਸਾਲ ਹੋ ਗਏ ਤੁਹਾਨੂੰ, ਦੋ ਚਾਰ ਤੁਹਾਡੇ ਐਮਐਲਏ ਆਉਂਦੇ ਨੇ ਬਣ- ਅ, ਜਿੱਤ ਕੇ। ਉਹ ਪਹਿਲੇ ਤੁਸੀਂ ਸਾਂਝੀ ਸਰਕਾਰ ਚਲਾਉਂਦੇ ਸੀਗੇ, ਜਦੋਂ ਵੀ ਕੁਝ ਨਹੀਂ ਕੀਤਾ। ਹੁਣ ਤੁਸੀਂ ਪਾਵਰ ਚੋਂ ਬਾਹਰ ਬੈਠੇ ਹੋ ਤੇ ਹੁਣ ਤੁਸੀਂ ਇਦਾਂ ਦੀ ਐਲੀਗੇਸ਼ਨ ਲਗਾ ਰਹੇ ਹੋ। ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈ ਕਿ ਕਰਨਾ ਕੀ ਚਾਹੁੰਦੇ ਹੋ ਤੁਸੀਂ। ਤੁਹਾਡਾ ਕੁਝ ਹੋਣਾ ਨਹੀਂ ਇੱਥੇ। ਸਾਰੇ ਲੋਕਾਂ ਨੂੰ ਪਤਾ ਹੈ, ਸਾਰੀ ਜਨਤਾ ਜਾਣਦੀ ਹੈ ਕਿ ਪੰਜਾਬ ਪਿੰਡਾਂ ਵਿੱਚ ਜ਼ਿਆਦਾ ਬਸਦਾ ਹੈ, ਉਹ ਪਿੰਡਾਂ ਦੇ ਲੋਕੀ ਗਰੀਬ ਨੇ ਔਰ ਕੋਈ ਅਮੀਰ ਬੰਦਾ ਨਹੀਂ ਹੈਗਾ। ਜਿਹੜਾ ਤੁਸੀਂ ਸਪੈਸੀਫਿਕੇਸ਼ਨ ਦੇ ਰਹੇ ਹੋ, ਇਹ ਪੰਜਾਬ 'ਚ ਇੰਪਲੀਮੈਂਟ ਨਹੀਂ ਹੁੰਦੀ, ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਕਿਤੇ ਪਾਣੀ ਨਹੀਂ ਮਿਲਦਾ, ਕਿਤੇ ਹੋਰ ਦੁਨੀਆ ਭਰ ਦੀਆਂ ਪ੍ਰੋਬਲਮਾਂ ਛੱਡ ਕੇ ਗਏ ਹੋ ਤੁਸੀਂ। ਆਮ ਆਦਮੀ ਪਾਰਟੀ ਜਿਹੜੀ ਹੈ, ਇਹ ਪਹਿਲੀ ਵਾਰ ਤੁਸੀਂ ਦੇਖੋ ਕਿ ਅਗਰ ਪੰਜਾਬ 'ਚ ਪਾਣੀ ਮਿਲਿਆ ਟਾਈਮ ਤੇ, ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਟਾਈਮ ਤੇ। ਇਹ ਜਦੋਂ ਬੀਜੇਪੀ ਅਕਾਲੀ ਦਲ ਸਰਕਾਰ ਸੀਗੀ, ਦਸ ਸਾਲ ਰਹੇ ਨੇ, ਇੱਕ ਵੀ ਇਹਨਾਂ ਦੀ ਨਹਿਰ ਦਾ ਪਾਣੀ ਕਿਤੇ ਖੇਤਾਂ ਵਿੱਚ ਨਹੀਂ ਜਾਂਦਾ ਸੀਗਾ। ਕਦੇ ਟਿਊਬਵੈਲਾਂ ਤੇ ਲਾਈਟ ਨਹੀਂ ਆਉਂਦੀ ਸੀਗੀ, ਰਾਤ ਦੇ ਇੱਕ ਵਜੇ ਜਾ ਕੇ ਟਿਊਬਵੈਲਾਂ ਤੇ ਬੈਠਾ ਜਾਂਦਾ ਸੀਗਾ ਔਰ ਵਿਚਾਰਾ ਕਿਸਾਨ ਬੈਠ ਕੇ ਵੇਟ ਕਰਦਾ ਸੀਗਾ ਕਿ ਕਦੋਂ ਮੈਂ ਖੇਤਾਂ ਨੂੰ ਪਾਣੀ ਲਗਾ। ਜੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕੋਈ ਰਿਲੀਫ ਦਿੱਤਾ ਹੈ, ਲੋਕਾਂ ਦੀ ਕਦਰ ਕੀਤੀ ਹੈ, ਲੋਕਾਂ ਦੇ ਪ੍ਰੋਬਲਮ ਜਿਹੜੀਆਂ ਉਹ ਸੋਲਵ ਕੀਤੀਆਂ ਨੇ, ਉਹ ਕਿਸੇ ਤਰ੍ਹਾਂ ਦੇ ਵੀ ਹੋਣ, ਜੇ ਮੈਂ ਗਿਣਾਉਣ ਲੱਗਿਆ ਤਾਂ ਬਹੁਤ ਲੰਬੀਆਂ ਹੋ ਜਾਣੀਆਂ ਨੇ। ਇਸ ਵਾਸਤੇ ਬੀਜੇਪੀ ਨੂੰ ਮੈਂ ਕਹਿੰਦਾ, ਆਰਾਮ ਨਾਲ ਆਪਣੇ ਘਰਾਂ 'ਚ ਬੈਠੋ। ਨਾ ਤੁਸੀਂ ਕੋਈ ਜ਼ਿੰਦਗੀ 'ਚ ਕੰਮ ਕੀਤਾ ਪੰਜਾਬ 'ਚ ਪੰਜਾਬ ਲੋਕਾਂ ਵਾਸਤੇ, ਨਾ ਆਪਣੇ ਵਾਸਤੇ, ਤੇ ਜਿਹੜਾ ਇਹ ਨਾਟਕ ਕਰ ਰਹੇ ਹੋ ਬੰਦ ਕਰੋ, ਇਹਦਾ ਕੋਈ ਫਾਇਦਾ ਨਹੀਂ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੱਕ ਪੰਜਾਬ 'ਚ ਹੈ, ਕਿਸੇ ਗਰੀਬ ਦਾ ਕੋਈ ਨੁਕਸਾਨ ਨਹੀਂ ਹੋਏਗਾ, ਕੋਈ ਕਾਰਡ ਕੱਟਿਆ ਨਹੀਂ ਜਾਏਗਾ। ਇਹ ਮੇਰੇ ਸੀਐਮ ਸਾਹਿਬ ਨੇ ਵੀ ਬੋਲਿਆ ਔਰ ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਨੇ ਤੁਹਾਨੂੰ ਬਹੁਤ ਕਲੀਅਰ ਲਫ਼ਜ਼ਾਂ 'ਚ ਬੋਲਤਾ, ਇਦਾਂ ਦਾ ਕੁਝ ਹੋਣ ਵਾਲਾ ਨਹੀਂ ਹੈ। ਤੁਸੀਂ ਜੋ ਕਰਨਾ ਕਰ ਲਓ, ਜਿੱਦਾਂ ਉਹਨਾਂ ਨੇ ਕਿਹਾ ਤੁਹਾਨੂੰ ਮੂੰਹ ਤੋੜ ਜਵਾਬ ਦੇਵਾਂਗੇ, ਗਾਰੰਟੀ ਨਾਲ ਮੂੰਹ ਤੋੜ ਜਵਾਬ ਦੇਵਾਂਗੇ।
ਅੱਜ ਹਲ ਅੱਜ ਹਲਕਾ ਸੁਜਾਨਪੁਰ ਦੇ ਵਿੱਚ ਮੁੜ ਤੋਂ ਬੀਜੇਪੀ ਨੇ ਜਿਹੜਾ ਆ ਅੱਜ ਕੈਂਪ ਲਗਾਇਆ, ਪਰ ਉਹ ਕੈਂਪ ਨੂੰ ਉਹ ਕਹਿੰਦੇ ਸਾਨੂੰ ਰੋਕਿਆ ਗਿਆ ਆ।
ਧੰਨਵਾਦ।
ਜੇ ਦਿਨੇਸ਼ ਸਿੰਘ ਬੱਬੂ ਕਹਿੰਦੇ ਜੇ ਅਗਰ ਇਵੇਂ ਹੀ ਪੰਜਾਬ ਸਰਕਾਰ ਕਰੇਗੀ ਤਾਂ ਅਸੀਂ ਮੂੰਹ ਤੋੜਵਾਂ ਜਿਹੜਾ ਸੜਕਾਂ ਤੇ ਉਤਰ ਕੇ ਜਵਾਬ ਦੇਵਾਂਗੇ ਆਮ ਆਦਮੀ ਪਾਰਟੀ ਨੂੰ। ਦਿਨੇਸ਼ ਸਿੰਘ ਬੱਬੂ ਦੀ।
ਇਹ ਮੈਨੂੰ ਇਹ ਸਮਝ ਨਹੀਂ ਆਉਂਦੀ, ਜਿਹਦਾ ਨਾਂ ਦਿਨੇਸ਼ ਸਿੰਘ ਬੱਬੂ ਹੈ, ਉਹ ਪਹਿਲੇ ਆਪਣਾ ਘਰ ਤੇ ਦੇਖ, ਤੂੰ ਕੀ ਕੀਤਾ। ਤੂੰ ਮੈਨੂੰ ਇਹ ਦੱਸ, ਤੂੰ ਪੰਦਰਾਂ ਸਾਲ ਐਮਐਲਏ ਰਿਹਾ, ਚੀਫ ਪਾਰਲੀਮੈਂਟਰੀ ਸੈਕਟਰੀ ਰਿਹਾ, ਤੂੰ ਡਿਪਟੀ ਸਪੀਕਰ ਰਿਹਾ, ਇੱਕ ਕੰਮ ਦੱਸ ਦੇ ਜਿਹੜਾ ਤੂੰ ਸਾਡੇ ਗਰੀਬਾਂ ਵਾਸਤੇ ਕੀਤਾ। ਇਨਫੈਕਟ ਤੂੰ ਇਹ ਕੀਤਾ ਕਿ ਜਿਹੜੇ ਤਿੰਨ ਤਿੰਨ ਸਾਲ, ਤਿੰਨ ਤਿੰਨ ਸੌ ਸਾਲ ਤੋਂ ਸਾਡੇ ਗਰੀਬ ਧਾਰ ਬਲਾਕ 'ਚ ਆਪਣੀ ਖੇਤੀ ਕਰਕੇ ਗੁਜ਼ਾਰਾ ਕਰਦੇ ਸੀਗੇ, ਤੂੰ ਕਾਨੂੰਨ ਲੈ ਕੇ ਆਇਆ, ਉਹਨਾਂ ਦੀ ਜ਼ਮੀਨ ਤੂੰ ਫਾਰੈਸਟ ਦੇ ਨਾਮ ਲਿਖ ਦਿੱਤੀ ਇਲੀਗਲੀ। ਇਹ ਤੂੰ ਕੀਤਾ? ਤੂੰ ਗਰੀਬਾਂ ਦੀ ਗੱਲ ਕਰੇਗਾ? ਅੱਜ ਇੱਕ ਪਿੰਡ 'ਚ ਪਾਣੀ ਨਹੀਂ ਪੁੱਜਦਾ। ਤੂੰ ਪੰਦਰਾਂ ਸਾਲ ਨੁਮਾਇੰਦਗੀ ਕੀਤੀ ਆ ਹਲਕੇ ਦੀ ਸੁਜਾਨਪੁਰ ਦੀ, ਲੋਕੀ ਰੋਂਦੇ ਨੇ, ਕੋਈ ਸੜਕ ਨਹੀਂ ਹੈਗੀ ਹੈ। ਮੈਂ ਪੁੱਛਣਾ ਚਾਹਨਾ ਤੈਨੂੰ, ਤੈਨੂੰ ਕੀ ਹੱਕ ਬਣਦਾ ਹੈ ਆ ਕੇ ਅਮ, ਮੰਟੂ ਸਾਹਿਬ ਦੇ ਘਰ ਦੇ ਬਾਹਰ ਬੈਠਣਾ ਜਾਂ ਸੁਜਾਨਪੁਰ ਧਰਨਾ ਲਗਾਉਣ ਦਾ? ਧਰਨਾ ਲਗਾਉਣਾ ਤੇ ਆਪਣੇ ਘਰ 'ਚ ਲਗਾਓ। ਉਹ ਲੋਕਾਂ ਨੂੰ ਬੋਲੋ ਹੱਥ ਜੋੜ ਕੇ, ਸਾਨੂੰ ਮਾਫ ਕਰ ਦਿਓ, ਅਸੀਂ ਕੁਝ ਨਹੀਂ ਕੀਤਾ ਔਰ ਹੁਣ ਇਲੈਕਸ਼ਨ ਆਉਣ ਵਾਲੇ ਆ, ਅਸੀਂ ਇਹ ਸਟੰਟ ਕਰ ਰਹੇ ਹਾਂ ਤਾਂ ਕਿ ਸਾਨੂੰ ਚਾਰ ਵੋਟ ਪੈ ਜਾਣ। ਇੱਦਾਂ ਦਾ ਕੁਝ ਹੋਣ ਵਾਲਾ ਨਹੀਂ। ਮੈਂ ਗਰੰਟੀ ਨਾਲ ਕਹਿਣਾ, ਸਰਦਾਰ ਭਗਵੰਤ ਸਿੰਘ ਮਾਨ ਜੀ ਇਨ ਇੱਕ ਇੱਦਾਂ ਦੇ ਇਨਸਾਨ ਹੈਗੇ, ਇੱਦਾਂ ਦੇ ਚੀਫ ਮਿਨਿਸਟਰ ਹੈਗੇ ਜਿਨ੍ਹਾਂ ਤੇ ਪਿਛਲੇ ਚਾਰ ਸਾਲ ਤੋਂ ਕੋਈ ਐਲੀਗੇਸ਼ਨ ਨਹੀਂ ਔਰ ਹਰ ਬੰਦੇ ਨਾਲ ਡਟ ਕੇ ਕੰਮ ਕਰਦੇ ਨੇ। ਪੰਜਾਬ ਦੇ ਬਾਰੇ ਚ ਕੋਈ ਗੱਲ ਹੁੰਦੀ ਹੈ, ਉਹ ਅੱਗੇ ਆ ਕੇ ਕਰਦੇ ਨੇ, ਖੁੱਲ੍ਹੇ ਹੋ ਕੇ ਕਰਦੇ ਨੇ। ਮੈਂ ਯਕੀਨ ਨਾਲ ਕਹਿਣਾ, ਲੋਕੀ ਉਹਨਾਂ ਨੂੰ ਦਿਲੋਂ ਪਸੰਦ ਕਰਦੇ ਨੇ। ਤੁਹਾਡੇ ਧਰਨੇ ਨਾਲ ਲਾਣਾ, ਤੁਹਾਡੇ ਇਕੱਠੇ ਹੋ ਕੇ ਹ ਬੱਲੇ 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 ਕਰਨ ਨਾਲ ਕੁਝ ਨਹੀਂ ਹੋਣਾ। ਕਰਨਾ ਤੇ ਕੁਝ ਗਰੀਬਾਂ ਵਾਸਤੇ ਕਰੋ ਔਰ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਉਹਨਾਂ ਨੂੰ ਕਰਨ ਦਿਓ। ਇਹਦੇ ਨਾਲ ਕੁਝ ਨਹੀਂ ਹੋਣਾ। ਬਹੁਤ ਬਹੁਤ ਧੰਨਵਾਦ, ਨਮਸਕਾਰ।